ਇਹ ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਦੀ ਆਪਣਾ ਮੁਸਤਫਾਬਾਦ ਤੋਂ ਸੰਗਤ ਜਾ ਰਹੀ ਆ ਕਾਂਸੀ ਬਨਾਰਸ, ਜਿੱਥੇ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਾ ਰਹੀ ਆ। ਤੇ ਆਪਾਂ ਸਾਰੇ ਸੰਗਤ ਆਪਣੇ ਰਵਿਦਾਸ ਕਮੇਟੀ ਵੱਲੋਂ ਸਾਰੇ ਆਪਣਾ ਪ੍ਰਧਾਨ ਸਿੰਪਲ ਜੀ ਤੇ ਵਿੱਕੀ ਜੀ, ਭਿੱਲੇ ਬਾਊ ਜੀ, ਹੋਰ ਸਾਰੇ ਮੇਰੇ ਵੀਰ ਸਾਰਿਆਂ ਵੱਲੋਂ ਰਲ ਮਿਲ ਕੇ ਸੰਗਤ ਭੇਜ ਰਹੇ ਆ। ਤੇ ਆਪਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ ਸਾਰੀ ਸੰਗਤ ਨੂੰ ਤੇ ਇਹਨਾਂ ਨੂੰ ਜੀ ਆਇਆਂ ਆਖਦੇ ਆ।
ਕਿੰਨਵੀਂ ਯਾਤਰਾ ਜਾ ਰਹੀ ਪ੍ਰਧਾਨ?
ਪੰਜਵੀਂ।
ਪੰਜਵੀਂ ਪੰਜਵੀਂ।
ਬੋਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੋ ਮਹੀਨੇ ਹੋ ਗਿਆ ਲਗਾਤਾਰ ਇਹ ਕਰਦੇ ਹਾਂ ਵੀ ਆਪਾਂ ਗੁਰੂ ਦੇ ਦਰਸ਼ਨਾਂ ਨੂੰ ਜਾਣਾ ਹੈ ਕਾਂਸ਼ੀ ਧਾਮ ਨੂੰ। ਅੱਜ ਉਹ ਸਾਡਾ ਸਾਰਿਆਂ ਦਾ ਸੁਪਨਾ ਪੂਰਾ ਹੋਇਆ ਹੈ। ਅੱਜ ਇਕੱਤੀ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਧਾਮ ਸਾਡੀ ਯਾਤਰਾ ਪਹੁੰਚ ਰਹੀ ਹੈ। ਸਤਿਗੁਰ ਕਿਰਪਾ ਕਰੇ। ਇਹ ਸਮੂਹ ਨਗਰ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸਾਰਿਆਂ ਦੇ ਸਹਿਯੋਗ ਨਾਲ ਅੱਜ ਯਾਤਰਾ ਦਾ ਆਰੰਭ ਹੋਣਾ। ਸਾਡੇ ਭਾਈ ਸਾਹਿਬ ਅਨੇਕ ਸਿੰਘ ਜੀ, ਸੈਕਟਰੀ ਸਾਹਿਬ ਹੰਸਰਾਜ ਜੀ, ਵਿੱਕੀ ਜੀ ਔਰ ਰਮੇਸ਼ਪਾਲ ਜੀ, ਹੋਰ ਸੰਨੀ ਜੀ, ਜਿੰਨੇ ਜੋਗਿੰਦਰਪਾਲ ਜੀ ਚੇਅਰਮੈਨ, ਇਹਨਾਂ ਵੱਲੋਂ ਉਪਰਾਲਾ ਕਰਕੇ ਅੱਜ ਕਾਸ਼ੀ ਯਾਤਰਾ ਆਰੰਭ ਹੋਈ ਹੈ। ਸਾਰਿਆਂ ਨੂੰ ਇਸ ਯਾਤਰਾ ਦੀ ਲੱਖ ਲੱਖ ਵਧਾਈ ਹੋਏ। ਬੋਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਐਸਾ ਚਾਹੂੰ ਰਾਜ ਮੈਂ ਜਹਾਂ ਮਿਲਨ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਮੁਸਤਫਾਬਾਦ ਦੀਆਂ ਸੰਗਤਾਂ ਬੜੇ ਚਿਰ ਤੋਂ ਇਹ ਉਡੀਕਦੇ ਵਿੱਚ ਸੀ ਕਿ ਸਾਨੂੰ ਆਪਣਾ ਮੱਕਾ, ਜੋ ਕਾਸ਼ੀ ਬਨਾਰਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ, ਜੋ ਅੱਗੇ ਸਤਿਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਜੋ ਫਰਵਰੀ ਵਿੱਚ ਅਗਲੇ ਸਾਲ ਨਵੇਂ ਸਾਲ ਦੇ ਵਿੱਚ ਆ ਰਿਹਾ ਹੈ, ਉਹਨੂੰ ਹੀ ਮੁੱਖ ਰੱਖਦੇ ਹੋਏ ਉਹਨੂੰ ਮਨਾਉਣ ਵਾਸਤੇ ਆਪਣੀ ਯਾਤਰਾ, ਆਪਣਾ ਮੱਕੇ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਸੀ। ਤੇ ਸ੍ਰੀ ਗੁਰੂ ਰਵਿਦਾਸ ਸਮਾਜਿਕ ਸੁਧਾਰ ਸਭਾ ਕਮੇਟੀ ਵੱਲੋਂ ਸਤਿਗੁਰੂ ਮਿਹਰ ਕਰਨ, ਮਿਹਰ ਭਰਿਆ ਹੱਥ ਰੱਖਣੇ, ਯਾਤਰਾ ਜੋ ਸ਼ੁਭ ਕਰਨ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣੇ। ਯਾਤਰਾ ਜਾ ਰਹੀ ਹੈ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਜੈ ਗੁਰੂਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ।
ਜੀ, ਹਰ ਸਾਲਾਨਾ ਦੀ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਗੁਰੂ ਰਵਿਦਾਸ ਮੰਦਰ ਸਮਾਜਿਕ ਸੁਧਾਰ ਸਭਾ ਵੱਲੋਂ ਮੈਂ ਯਾਤਰਾ ਕਾਂਸ਼ੀ ਧਾਮ ਦੀ ਜਾ ਰਹੀ ਹੈ। ਸੰਗਤਾਂ ਵੱਲੋਂ ਬਹੁਤ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਲੈ ਕੇ ਜਾ ਰਹੀਆਂ ਨੇ। ਇਸ ਕਰਕੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਇਸ ਯਾਤਰਾ ਦੇ ਲਈ ਸ਼ੁਭ ਕਾਮਨਾਵਾਂ।